ਰਾਜੂ ਦੇ ਨਵੇਂ ਗਾਣੇ ਦੀ ਸ਼ੂਟਿੰਗ ਤੇ ਚੱਲੇ ਆ। ਕਿੱਥੇ ਚੱਲੇ ਆ?
ਇਹ ਗਾਣਾ ਰਿਕਾਰਡ ਕਰਨ।
ਰਾਜੂ ਦਾ। ਹਾਂ, ਆ ਖੜੇ ਸਿੰਗਰ ਸਾਹਿਬ ਸਾਡੇ ਰਾਜੂ ਸਾਹਿਬ, ਉਹ ਆਪਣੇ ਰਾਈਟਰ ਸਾਹਿਬ ਖੜੇ ਆ ਭਾਜੀ ਹੁਣੀ,
ਖਿੱਲ ਕੇ ਬੋਲਣਾ ਮੈਂ ਗਲੇ ਦੇ ਵਿੱਚ ਭੈਣ ਚੋਦ ਇਹ ਜਾ ਰਹੇ ਆ ਜੀ ਵੀਡੀਓ 'ਚ ਪਾਣ ਲੱਗਾ ਲਾਈਵ ਬਣਾ ਕੇ
ਉਹ ਆਪਣੇ ਉਹ ਆਪਣੇ ਵੀਡੀਓ ਐਡੀਟਰ
ਵੀਡੀਓ ਬਣਾਉਣ ਜਾ ਰਹੇ ਆ ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਵੀਡੀਓ ਬਣਾਉਣ ਜਾ ਰਹੇ ਆ ਰਾਜੂ ਭਾਈ ਦੇ ਗਾਣੇ ਦੀ, ਨਵਾਂ ਕਰਾ ਪਿੰਡ ਪੋਜੇਵਾਲ ਦੇ ਕੋਲ ਪਹਾੜਾਂ 'ਚ। ਚਲੋ ਉੱਥੇ ਜਾ ਕੇ
ਕਿਰਪਾ ਜੀ ਬਾਬੇ ਦੀ, ਬਸ ਬਾਬੇ ਦੀ ਕਿਰਪਾ ਜੀ ਸਾਰੀ, ਬਸ ਇਹ ਪੰਮਾ ਭਾਜੀ ਸਾਡਾ ਰਾਜੀ ਰਹੇ ਜੀ।
ਚਲੋ ਉੱਥੇ ਜਾ ਕੇ ਦਿਖਾਉਂਦੇ ਆ ਤੁਹਾਨੂੰ ਲੋਕੇਸ਼ਨ ਕਿੱਦਾਂ ਦੀ ਆ। ਉਹ ਜੀ ਗੜ੍ਹਸ਼ੰਕਰ ਤੋਂ ਪਹੁੰਚ ਗਏ ਆ ਲੰਗਰ ਤੇ, ਇੱਥੇ ਚੱਲਦੀਆਂ ਵੀਆਂ ਗੱਲਾਂ ਬਾਤਾਂ ਆਪਣੀਆਂ।
ਬੰਦ ਕਰ ਲਾ, ਬੰਦ ਕਰ ਲਾ ਮੋਟਰਸਾਈਕਲ।
ਕਾਊਂਟਰ ਮੈਂ ਕਿਹਾ ਕਾਊਂਟਰ ਦੇ ਹੁਣ ਪੈਸੇ ਪੂਰੇ ਕਰਾਣੇ ਆ, ਜਿਹਨੇ ਪਿਆਰ ਨਾਲ ਦੇ ਦੂਗਾ ਠੀਕ ਆ।
ਲਾਈਵ ਹੁਣੇ ਚੱਲ ਰਿਹਾ ਵੇ।
ਲਾਈਵ ਨਹੀਂ ਚੱਲਦਾ, ਬਲੌਗ ਬਣਦਾ ਇਹ ਆਪਣਾ। ਆਹ ਰੋਡ ਮਜਾਰੇ ਪਹੁੰਚ ਗਏ ਜੀ, ਰੋਡ ਮਜਾਰੇ।
ਹੈ ਭਾਜੀ, ਉਹ ਖਿੱਚਿਓ ਸਾਰਾ ਲਾਈਵ ਲਾਈਵ
ਆਹੋ।
ਰੋਡ ਤੋਂ ਖੜ ਕੇ ਕਹਿੰਦੇ ਆ ਉਹ ਰੋਕੀ ਦਾ ਪੋਸਟਰ ਲੱਗਾ
ਵਾਲਾ ਤੁਸੀਂ ਖਿੱਚਿਓ ਨਾਲ, ਉਹ ਸਾ ਦੇ ਦਿਓ, ਉਹ ਵੀ ਕਿਤੇ ਕਿਤੇ ਪਾਉਣ ਦਾ ਬੰਦਾ।
ਹਾਂ
ਬਾਬੇ ਦਾ ਲੱਗਿਆ ਜਨਮ ਮੂਰਤੀ ਦਾ।
ਹਾਂ ਹੂੰ ਚਲੀਏ ਫਿਰ, ਚਲੋ ਵੀ ਅੱਗੇ ਮਿਲਦੇ ਆ ਜਾ ਕੇ।
ਚਲੋ ਫਿਰ।
ਚੱਲ ਦੋ ਘੰਟਿਆਂ ਨੂੰ ਆਈ ਜਾਣੇ।
ਹਾਂ, ਦੋ ਘੰਟੇ ਲਾ, ਦੋ ਤਿੰਨ ਘੰਟੇ ਲੱਗ ਜਾਣੇ। ਹਾਂ, ਪਹੁੰਚ ਜਾਣੇ ਆ ਯਾਰ। ਕਰਦੀ ਬੰਦ, ਬੰਦ ਕਰਦੀ।
ਇਹ ਦੋ ਤਿੰਨ ਘੰਟੇ ਤਾਂ ਲੱਗੇ ਜਾਣੇ ਉੱਥੇ ਹਨਾ। ਮਾਮਾ ਅੰਦਰ ਚੱਲੇ ਕਿੱਥੇ ਆ?
ਅਸੀਂ ਚੱਲੇ ਆ ਹੁਣ ਰੋਡ ਮੇਰੇ ਤੋਂ ਅੱਗੇ ਕੋਈ ਨਵਾਂ ਗਰਾਂ ਪਿੰਡ, ਉੱਥੇ ਕਹਿੰਦੇ ਜਗ੍ਹਾ ਬਹੁਤ ਵਧੀਆ ਬਾਬੇ ਦੀ, ਉੱਥੇ ਰਾਜੂ ਦਾ ਗਾਣਾ ਰਿਕਾਰਡ ਹੋਣਾ। ਹੋ ਜਾਂਦਾ ਰਾਜੂ ਉਹਦੇ।
ਉਹ ਅੱਗੇ ਦੋਨਾਂ ਸਾਈਡ
ਹਾਂ, ਵੀਡੀਓ ਬਣਦੀ ਆ, ਬਣਦੀ ਆ, ਬਣਦੀ।
ਤੇ ਪਹਾੜ ਹੋਣਗੇ।
ਪਹਾੜ ਹੋਊਗੇ, ਹੋਊਗੇ ਸ਼ਾਇਦ ਪਹਾੜਾਂ ਦੇ ਵਿੱਚ ਤਾਂ ਰਿਕਾਰਡ ਹੋਣਾ ਗਾਣਾ ਜਾ ਕੇ ਇਹ ਰਾਜੂ ਦਾ। ਸਾਡੇ ਬਾਬੇ ਦੇ ਦਰਬਾਰ ਵਿੱਚ ਪਰ ਚੱਲ ਬੰਦ ਕਰ।
ਨਵਾਂ ਗ੍ਰਾਫ ਪਿੰਡ ਪਹੁੰਚ ਗਏ ਆ ਤੇ ਹੁਣ ਆਪਾਂ ਹੁਣ ਉੱਥੇ ਜਾਣ ਲੱਗੇ ਆ, ਜਗ੍ਹਾ ਤੇ ਜਾਣ ਲੱਗੇ ਆ ਬਾਬੇ ਦੀ।
ਪਿੱਛੇ ਇੱਧਰ ਦਿਖਾ। ਆਹ ਦੇਖੋ ਜੀ,
ਆਪਾਂ ਬਾਬੇ ਦੀ ਜਗ੍ਹਾ ਤੇ ਜਾਣ ਲੱਗੇ ਆ ਹੁਣ ਵੀਡੀਓ ਬਣਾਉਣ ਲਈ। ਜਗ੍ਹਾ ਤੇ ਪਹੁੰਚ ਗਏ ਆ। Yeah.
ਹੋਰ ਕੀ ਹਾਲ ਆ ਭਾਜੀ? ਸ਼ਿਵ ਭੋਲੇ ਦੀ ਕਰਨੀ ਸੀਗੀ।
ਸ਼ਿਵ ਭੋਲੇ ਦਾ ਵੀ ਆ, ਬਾਬਾ ਬਾਲਕ ਨਾਥ ਦਾ ਵੀ ਆ।
ਇਹ ਸ਼ਿਵ ਭੋਲੇ ਦੀ ਇਕੱਲੇ ਦੀ ਕਹਿੰਦਾ ਉੱਥੇ ਨਾ ਉਹ ਬਾਗਾਪੁਰ ਬਹੁਤ ਤਕੜੀ ਜਗ੍ਹਾ
ਹੋਰ ਭਾਜੀ?
ਜੈ ਬਾਬਾ ਪੌਣਾ ਹਾਰੀ ਆ ਦਾਤਾ ਜੀ ਕਿਰਪਾ।
ਹਾਂ ਰਾਜੂ, ਸ਼ਿਵ ਭੋਲੇਨਾਥ ਵੀ ਆ ਤੇ ਬਾਬਾ- ਬਾਬੇ ਦੀ ਵੀ ਆ।
ਬਸ ਆ ਜਾਓ, ਆ ਜਾਓ, ਆ ਜਾਓ। ਮਾੜੇ ਦਰੀ ਜੇ ਵਿਛਵਾ ਲਾ ਇੱਥੇ।
ਬਹੁਤ ਸੋਹਣੀ ਜਗ੍ਹਾ ਹੈ ਵੀ ਇਹ ਤਾਂ, ਬਣ ਵਾ ਬਣ ਹਨਾ।
ਪਾਣੀ ਜ਼ਿਆਦਾ ਪਈ ਹੋਇਆ।
ਹਾਂ।
ਬਾਣਾ ਵਾ ਬਾਣਾ ਇਹ ਆ ਲੋਕੇਸ਼ਨ ਜਿਹੜੀ ਆ ਜਿੱਥੇ ਸ਼ੂਟ ਹੋਣਾ ਹੈ, ਮੰਦਿਰ ਆਪਣੇ ਬਾਬਾ ਜੀ ਦਾ। ਰਾਜੂ ਮਿਲਦਾ ਹੋਇਆ ਮਾਸੀ ਦੇ ਮੁੰਡਿਆਂ ਨੂੰ।
ਲੋਕੇਸ਼ਨ ਬਹੁਤ ਵਧੀਆ।
ਆ ਪਿੱਛੇ ਅੰਦਰ ਜਾ ਕੇ ਨਾ
ਰਾਜੂ ਤਿਆਰ ਹੋ ਜਾ ਛੇਤੀ ਛੇਤੀ ਹੁਣ।
ਖੋਲ ਬੂਟ ਜਰਾਬਾਂ ਯਾਰ।
ਬਾਬੇ ਦੀ ਹੈ ਨਾ ਉਹਦੀ ਨੀ
ਉਹ ਬੱਲੇ ਹੁਣ ਨਾ ਅੱਜ ਜਰਾਬਾਂ ਖੋਲਦੇ ਨਾ ਨਾ ਬਣਾਈ ਆ ਮੈਂ ਚੋਰ।
ਕੋਈ ਨਹੀਂ, ਸਾਂਝੀਆਂ ਬਣਨੀਆਂ ਇਹ।
ਇਹ ਇਹ ਵਿੱਚੇ ਪਾਣੀ ਹੁੰਦੀ ਆ ਪਹਿਲਾਂ,
ਨਹੀਂ ਨਹੀਂ, ਇਹ ਨਾ ਪਾਈ,
ਆਹੋ,
ਇਹ ਸਾਂਝਾ ਹੁੰਦਾ ਆ।
ਇਹ ਕੱਢਦੇ ਜਗਾੜ।
ਇਹ ਸਾਂਝਾ ਕੰਮ ਹੁੰਦਾ ਇਹ।
ਭਾਈ ਇਹ ਬਹੁਤ ਵਧੀਆ ਵਿਊ
ਤੁਸੀਂ ਨਾ ਇੱਧਰ ਧਿਆਨ ਨਹੀਂ ਦੇਣਾ ਹੈ।
ਆਹੋ, ਤੂੰ ਬਸ ਆਪਣਾ ਕੰਮ ਕਰਨਾ।
ਉਹਦੇ ਬੋਰਡ ਪਰੇ ਹੈਗੀ ਵੱਡੀ ਉਹ
ਉਧਰ ਬੋਰਡ ਉਧਰ ਵੀ ਹੈਗੀ ਆ।
ਇੱਕ ਉਹ ਅੰਦਰ ਵੀ ਆ।
ਹਾਂ
ਇਹਦਾ ਪਿੱਛੇ ਦਰਖਤ ਕੋ ਬਣਾਉਣ ਲੱਗਾ ਸੀ।
ਪਹਿਲਾਂ ਰੱਖ ਲਓ ਸਮਾਨ ਇੱਕ ਜਗ੍ਹਾ ਕਿਤੇ, ਮਾੜੀ ਜਿਹੀ ਦਰੀ ਜੇ ਦੇਖ ਜੂਏ
ਸੜਕ ਪਰੇ ਹੈ।
ਹੋਰ
ਉੱਤੇ ਦਰੀ ਜੇ ਦੇ ਕੋਈ ਆ ਬੈਠਣ ਨੂੰ ਮਾੜਾ ਜਿਹਾ ਕੋਈ ਹੋਣਾ ਇੱਥੇ।
ਹਾਂ, ਇੱਕ
ਪੱਖਾ ਚਲਾਤਾ ਮੰਮਾ ਬੰਦ ਕਰੀ।
ਅੰਦਰ ਵਾਲੀ ਲਾਈਟ ਜਗਾ ਭਾਜੀ, ਅੰਦਰਲੀ ਲਾਈਟ ਪਹਿਲਾਂ ਜਗੀ ਸੀ, ਪਹਿਲਾਂ ਜਗੀ।
ਜੈ ਬਾਬਾ ਜੀ, ਜੈ ਬਾਬਾ।
ਹੋਇਆ ਤਿਆਰ ਤਿਆਰ ਛੇਤੀ।
ਹੁਣ ਜਗੀ, ਹੁਣ ਜਗੀ, ਹੁਣ ਜਗੀ।
ਲਾਈਟਾਂ ਲੂਟਾਂ ਚੈੱਕ ਹੋਣੀਆਂ ਜੀ ਸਾਰੀਆਂ ਮੰਦਰ ਦੀਆਂ। ਸੰਗਤਾਂ ਬੈਠੀਆਂ ਸਾਰੀਆਂ। ਏਕਮ, ਏਕਮ ਕਿੱਥੇ ਆ? ਏਕਮ ਕਿੱਥੇ ਆ? ਪਹਾੜੀ ਤੇ ਬਣਾ ਕੇ ਆਣੀ ਵੀਡੀਓ, ਪਹਾੜੀ ਤੇ ਵੀਡੀਓ ਬਣਾ ਕੇ ਆਣੀ ਪਹਾੜੀ ਤੇ।
ਆਇਓ ਅੰਦਰ, ਇਹ ਮੁੰਡੇ ਵੀ ਨਾਲ ਖੜੇ ਕਰ ਲਈਏ ਅੰਦਰ।
ਪਹਾੜੀ ਤੋਂ ਥੱਲੇ ਲਟਕਾਵਾਂਗੇ ਰਾਜੂ ਨੂੰ ਰੱਸਾ ਬੰਨ ਕੇ।
ਇਹ ਰੋਡ ਮੇ ਆਵੇ ਦੇਖ ਲਵਾਂਗੇ ਹੈ ਕਿੱਦਾਂ, ਮੈਂ ਨਹੀਂ ਪਤਾ ਪਤਾ।
ਮੰਦਰ ਇਹਨਾਂ ਦੇ ਬਹੁਤ ਵਧੀਆ ਟੌਪ ਦਾ ਮੰਦਰ ਬਣਿਆ ਰੋਡ ਬਜ਼ਾਰੇ ਉਹ, ਤੈਨੂੰ ਪਤਾ ਨਹੀਂ ਹੈਗਾ? ਪਤਾ ਤੈਨੂੰ ਪਤਾ ਨਹੀਂ ਸ਼ਾਇਦ। ਰੋਡ ਬਜ਼ਾਰੇ ਨਹੀਂ ਗਿਆ ਹੈਗਾ। ਉੱਥੇ ਆਹ ਜਿਹੜੀ ਚੀਜ਼ ਹੈ ਨਾ, ਉੱਥੇ ਇਹਨਾਂ ਨੇ ਉਸ ਹਿਸਾਬ ਦੀ ਬਣਾਈ ਹੋਆ।
ਵੀਡੀਓ ਡਾਇਰੈਕਟਰ ਸਾਹਿਬ ਰੈਡੀ ਹੁੰਦੇ ਵੇ ਸਾਡੇ।
ਇੱਥੇ ਬਣਾਈ ਇੱਥੇ ਕਰਦੇ ਆ, ਇੱਥੇ ਬਾਹਰ ਦਾ ਥੋੜਾ ਜਿਹਾ।
ਹਾਂਜੀ ਡਾਇਰੈਕਟਰ ਸਾਹਿਬ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਿੰਗਰ ਸਾਹਿਬ ਰੈਡੀ ਆ, ਚਲੋ ਜੀ। ਡਾਇਰੈਕਟਰ ਸਾਹਿਬ ਆਪਣੇ ਖੜੇ ਆ। ਹਾਂਜੀ ਸਰ, ਕੀ ਪ੍ਰੋਬਲਮ ਆ ਗਈ ਹੁਣ?
ਹਾਂਜੀ, ਪ੍ਰੋਬਲਮ ਆ ਗਈ, ਸਿੰਗਰ ਨੂੰ ਗਾਣਾ ਨਹੀਂ ਪੂਰਾ ਯਾਦ ਹੈਗਾ, ਸਿੰਕ ਨਹੀਂ ਪੂਰੇ ਸਹੀ ਹੋ ਰਹੇ ਹੈਗੇ।
ਅੱਛਾ ਅੱਛਾ, ਹੁਣ ਯਾਦ ਕਰੂਗਾ ਉਹ।
ਹਾਂ ਹਾਂ, ਹੁਣ ਗਾਣਾ ਯਾਦ ਕਰਾਉਣਾ ਪੈਣਾ ਜੀ, ਕਿਉਂਕਿ ਸਿੰਕ ਨਹੀਂ ਆਉਣੇ ਹੈਗੇ, ਫੇਰ ਇਹਦਾ ਅਸੀਂ ਦਿਖਾਉਣਾ ਨਹੀਂ ਵਿੱਚ ਸਿੰਗਰ ਨੂੰ ਜਿਹੜੇ ਸਿੰਕ ਆਊਟ ਹੋਏ, ਫੇਰ ਇਹਨੇ ਕਹਿਣਾ ਵੀ ਮੈਨੂੰ ਪ੍ਰਮੋਟ ਨਹੀਂ ਕਰ ਰਿਹਾ।
ਅਹ ਹਾਂਜੀ ਹਾਂਜੀ, ਹਾਂ ਠੀਕ ਹੈ, ਠੀਕ ਹੈ। ਹਾਂ ਹਾਂ
ਤੇ ਫਿਰ ਸਾਨੂੰ ਹੁਣ ਗਾਣਾ ਤਾਂ ਯਾਦ ਕਰਾਉਣਾ ਹੀ ਪਊਗਾ, ਤੇ ਸਾਨੂੰ ਹੁਣ ਸਿੰਗਰਾਂ ਨੂੰ ਗਾਣੇ
ਹਾਂਜੀ,
ਕੋਈ ਨਹੀਂ, ਇੱਕ ਦੋ ਵਾਰੀ ਦੇਖ ਲਵੇ ਹੋ ਜਾਣੀ ਆ।
ਵੀ ਯਾਦ ਕਰਾਉਣੇ ਪੈਂਦੇ ਆ।
ਠੀਕ ਹੈ।
ਇੱਕ ਦੋ ਚਾਰ ਵਾਰ ਸੁਣਿਆ ਬੰਦੇ ਦੇ ਉਹਦੇ ਧਿਆਨ ਚ ਰਹਿ ਜਾਂਦਾ।
ਹੈਂ, ਸਿੰਗਰ ਅੱਜ ਕੱਲ੍ਹ ਇੰਨੇ ਕੁ ਉਹ ਕਰੀ ਜਾਂਦੇ ਆ, ਧਿਆਨ ਨਹੀਂ ਦੇ ਰਹੇ ਹੈਗੇ ਸਿੰਗਰ, ਕਹਿੰਦੇ ਵੀ ਇਹੀ ਸਾਰਾ ਕੁਝ ਕਰ ਦੇਵੇ।
ਹੋਰ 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 ਹੂੰ ਹਾਂ,
ਹਾਂ
ਪਿੱਛੇ ਵੀ ਕਰਦੇ ਆ, ਪਿੱਛੇ ਵੀ ਕਰਦੇ ਆ।
ਹੂੰ ਹਾਂ, ਜਿੰਦਰ ਭਾਜੀ ਕੀ ਕਹਿਣਾ ਹਾਂ
ਦੱਸੋ ਮਹਾਰਾਜ, ਚੇਤਾ ਨਹੀਂ ਕੀਤਾ ਗਾਣਾ?
ਮੈਂ ਕਹਿਣਾ ਤਾਂ ਹੁਣ ਰਹਿ
ਚੇਤਾ ਤਾਂ ਹੁਣ ਉਹਨੇ ਕਰਨਾ।
ਤੁਸੀਂ ਕਰਾਉਣਾ ਸੀ ਚੇਤਾ ਬਿਠਾਲ ਕੇ।
ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਡਾਕਟਰ ਸਾਹਿਬ ਦੇ ਸਿੰਗਰ ਸਾਹਿਬ ਦੇ
ਦੱਸੋ।
ਆਹੋ,
ਗਾਣੇ ਆ ਨਾ
ਹੁਣ ਕਰ ਰਿਹਾ ਯਾਦ ਹੋ ਜਾਣਾ ਛੇਤੀ ਹੁਣ।
ਹੁਣ ਰਜਿੰਦਰ ਰਾਜੂ ਨੂੰ ਗਾਣਾ ਯਾਦ ਨਹੀਂ ਹੈਗਾ।
ਕਰਦਾ ਨਹੀਂ ਹਾਂ ਹਾਂ।
ਗਾਣਾ ਆ।
ਹਾਂ,
ਕੀ ਕਿਹਾ ਜਾਵੇ?
ਚਲੋ ਦੇਖਦੇ ਆ। ਦੂਸਰੀ ਨਜ਼ਰ ਲੋਕੇਸ਼ਨ ਚੱਲਦਾ ਪਿਆ ਆ ਰਾਜੂ ਦਾ ਜੰਗਲ 'ਚ। ਉਹ ਪਿੱਪਲ ਦੇ ਥੱਲੇ ਸ਼ੂਟ ਚੱਲਦਾ ਪਿਆ। ਹੁਣ ਇੱਥੋਂ ਆ ਜਾਣਾ ਪਹਾੜਾਂ ਦੇ ਵਿੱਚ।
ਹਰ ਵਾਲੇ ਝੰਡਾ ਦੇ ਕੰਨਾਂ ਵਿੱਚ ਵਧੀਆ ਲੱਗਦਾ ਹੁੰਦਾ।
ਦੇ ਪਿੱਛੇ ਬੇਰੀਆਂ ਕਿੰਨੀਆਂ ਸੋਹਣੀਆਂ।
ਦੇਖਦੇ ਲੈ ਝੰਡੇ ਦੇ ਨਾਲ ਨਾ ਇਸ਼ਾਰਾ ਝੰਡੇ ਵੱਲ ਤੇ ਕੈਮਰੇ ਵੱਲ ਧਿਆਨ ਆ।
ਲੈ ਜੰਗਲੇ ਲੱਗਦਾ ਐਨ ਵਧੀਆ ਲੱਗਦਾ।
ਚਲੋ ਜੀ, ਚਲੋ, ਆਜੋ ਚੱਲੀਏ।
ਹੂੰ।
ਐ ਮੇਰਾ ਨਿੰਮਾ ਭਾਜੀ, ਪੰਮਾ ਭਾਜੀ, ਮੇਰਾ ਪੰਮੇ ਦੇ ਹੁੰਦੇ ਆਪਾਂ ਛਾ ਗਏ PB ਚੌਵੀ ਵਾਲੇ ਚੱਕ ਦੇ ਫੱਟੇ।
ਪਰ ਪਤਾ ਗੱਲ ਕਿੱਦਾਂ, ਚਾਹ ਪਾਣੀ ਵੀ ਪਿਲਾਵੇ ਹੁਣ ਤਦੇ ਤਦੇ ਵਧੀਆ ਹੋਣੀ, ਵਧੀਆ ਗੱਲਬਾਤ।
ਰਾਜੂ ਫੇਰ ਇਦਾਂ ਨਹੀਂ, ਫੇਰ ਚਾਹ ਪਾਣੀ ਵੀ ਨਾਲ ਸੇਵਾ ਵੀ ਹੋਵੇ ਭਾਈ।
ਆ PB ਚੌਵੀ ਵਾਲੇ ਚੱਕ ਦੇ ਫੱਟੇ
ਆਹੋ।
ਬੰਦਾ ਡੱਬੇ ਦੋ
ਇਹਨਾਂ ਦੇ।
ਉਹ ਫੱਟੇ ਦਾ ਚੱਕ ਦੋ, ਚਾਹ ਵਾਲੇ ਫੱਟੇ ਵੀ ਚੱਕ ਦੇ ਅਗਲੇ
ਦਿਨ ਲਾ ਕੇ ਲੈ ਕੇ ਨਾਲ ਤੁਰੇ, ਠੀਕ ਹੈ ਨਾ?
ਆਜੋ।
ਨਾਲ ਸਮੋਸੇ ਤੇ ਚਾਹ ਪਿਲਾ ਹੁਣ ਸਾਰਿਆਂ ਨੂੰ।
ਚਾਹ ਵਾਲੇ ਨੂੰ ਚਾਹ, ਠੰਡੇ ਵਾਲੇ ਨੂੰ ਠੰਡਾ।
ਉਹ ਕਿਹੜਾ ਪੰਮੇ ਕਹਿੰਦਾ ਤੂੰ ਉੱਧਰ ਲੋਕੇਸ਼ਨ ਵਧੀਆ ਕਿਹੜਾ ਦੱਸ ਭਾਜੀ।
ਆਹ ਪਰਲੇ ਪਾਸੇ।
ਆਜੋ ਭਾਜੀ, ਉੱਧਰ ਸ਼ਾਟ ਲਈਏ ਫਿਰ।
ਚਲੋ।
ਇੱਥੇ ਧੂਣਾ ਦਾਈ ਵੀ ਲਾ ਦਿੰਦੇ ਯਾਰ, ਧੂਣਾ ਤੇ ਲਾ ਦਿੰਦੇ।
ਐ ਰਾਜੂ, ਮੈਂ ਕਿਹਾ ਚਾਹ ਵਾਲੇ ਨੂੰ ਚਾਹ ਵਾਲੇ ਨੂੰ ਚਾਹ, ਠੰਡੇ ਵਾਲੇ ਨੂੰ ਠੰਡਾ।
ਤੇ ਤੂੰ ਸਾਲਾ ਸੇਵਾ ਤਾਂ ਕਰਦਾ, ਇੰਨਾ ਹੀ ਕਰੀ ਚੱਲ, ਧੂਣਾ ਹੀ ਪਾਲੀ ਚੱਲ।
ਉਹ ਬੋਰਡ ਦਿਖਾ ਲੈਣੀ ਹੁਣ ਭਾਜੀ, ਬੋਰਡ ਨਹੀਂ ਦਿਖਾ ਲਈ ਵਿੱਚ
ਗੱਲ ਭਾਈ ਟਾਲਦਾ ਦੇਖ ਲੈ ਹੈ।
ਹੈ।
ਆਹੋ, ਸੁਣਦਾ ਨਹੀਂ ਦਿਲਾ, ਸੁਣਦਾ ਨਹੀਂ ਗੱਲ ਦੇਖ ਲੈ ਚਾਹ ਵਾਲੀ।
ਚਾਹ ਦੀ ਗੱਲ ਤੋਂ ਦੂਜੇ ਪਾਸੇ ਆ ਗਿਆ।
ਚਾਹ ਪਿਲਾਉਣੇ ਇਹਨਾਂ ਨੂੰ, ਪਹਿਲਾਂ ਕੰਮ ਤਾਂ ਲੈ ਲਈਏ ਤਾਂ ਹੁਣ ਲਿਆਂਦੇ ਇੱਥੇ ਅੱਡੀ ਦੂਰ। ਹਾਂਜੀ,
ਤੂੜੀ ਚੱਕਣੀ।
ਬੋਰਡ ਦਾ ਬੋਰਡ ਦਾ ਜ਼ਿਕਰ ਕਰਨਾ ਬੋਰਡ ਵਿੱਚ।
ਫਿਰ ਕੀਤਾ ਹੈਗਾ।
ਗਾਣੇ ਗਾਣੇ 'ਚ ਗਾਣੇ 'ਚ ਨਹੀਂ ਹੋਇਆ।
ਹਾਂ, ਇਹ
ਨਹੀਂ, ਉੱਦਾਂ ਦਿਖਾ ਦਈਏ ਬੋਰਡ ਵੀ,
ਹੂੰ ਹੂੰ
ਕਹਿੰਦਾ ਵੋਟ ਦਾ ਜ਼ਿਕਰ ਕੀਤਾ ਨਹੀਂ ਹੈਗਾ।
ਬਾਬੇ ਦਾ ਬੋਰਡ ਦਿਖਾ ਦਿਓ, ਸੋਹਣਾ ਲੱਗਦਾ।
ਹੂੰ ਹੂੰ। ਲਓ ਜੀ, ਇੱਥੇ ਸ਼ੂਟਿੰਗ ਹੋ ਗਈ ਆ ਕੰਪਲੀਟ ਤੇ ਹੁਣ ਚੱਲੇ ਆ ਟੋਰੋਵਾਲ, ਟੋਰੋਵਾਲ ਨੂੰ
ਤੇ ਜੰਗਲ 'ਚ ਵੀਡੀਓ ਬਣਾਉਂਦੇ ਆ।
ਜੰਗਲ 'ਚ। ਰਾਜੂ ਵੱਲੋਂ ਹੋ ਗਈ ਸਮੋਸਿਆਂ ਦੀ ਪਾਰਟੀ।
ਵੀਡੀਓ ਕਿੰਨੇ ਆਪਾਂ ਕਿੰਨੇ ਵੀਡੀਓ ਤੇ ਕੱਢੇ ਦੇਖ ਲਓ। ਇੱਥੇ ਲੱਗਦਾ ਵੀ ਉਹਦੇ ਉੱਤੇ ਬੰਦੇ ਨੂੰ ਕੋਈ ਵੀਡੀਓ ਦਿਖਾਊਗਾ।
ਆਵੇ ਉੱਤੇ ਪਾ ਗਿਆ।
ਰਾਜੂ ਨੇ ਸਮੋਸਿਆਂ ਦੀ ਪਾਰਟੀ ਕਰਤੀ ਬਈ।
ਹਾਂ,
ਆ ਲੈ ਤਾਂ ਸਮੋਸੇ ਤੇ ਸਮੋਸਾ ਡਿੱਗੀ ਜਾਂਦਾ।
ਸਮੋਸੇ ਤੇ ਸਮੋਸਾ ਨਹੀਂ ਆ।
ਮੀਂਹ ਪਾਤਾ ਸਮੋਸਿਆਂ ਦਾ ਰਾਜੂ ਨੇ,
ਅੱਜ ਨਹੀਂ ਦੱਸਿਆ ਸੀਗਾ।
ਸਮੋਸਿਆਂ ਦਾ ਮੀਂਹ ਪਾਤਾ।
ਸਮੋਸਿਆਂ ਦਾ ਮੀਂਹ ਸਰ ਸਰ ਮੀਂਹ ਸਮੋਸਿਆਂ ਦਾ ਕਹਿੰਦੇ ਸੀ।
ਆ ਲਓ ਭਾਜੀ।
ਉਹ ਭੁਲੇਖਾ ਲੱਗ ਗਿਆ ਨਿੰਮੇ ਭਾਈ ਨੂੰ। ਹਾਂ, ਇਹ ਕਹਿੰਦਾ ਉੱਪਰੋਂ ਮੀਂਹ ਪੈਣਾ ਆ।
ਮੀਂਹ ਪਾਤਾ ਕਹਿੰਦਾ ਸਮੋਸਿਆਂ ਦਾ।
ਹਾਂ, ਮੈਂ ਕਿਹਾ ਹੁਣ ਮਾਰਦੇ ਆ ਜ਼ਿਮੀਦਾਰ।
ਬਾਕੀ ਰੱਖ ਲਓ, ਫੇਰ ਲੈਨੇ
ਚਾਹ ਵੀ ਆਜੂ ਨਾਲ।
ਆ। ਚਾਹ ਵੀ ਆ ਰਹੀ ਹੈ ਨਾਲ।
ਰਾਜੂ ਤੈਨੂੰ ਤਾਂ ਬੋਲ ਚਾਹ ਚਾਹੀਦਾ।
ਚੱਕੋ ਚਾਹ, ਚਾਹ ਚੱਕੋ, ਚਾਹ ਚੱਕੋ।
ਇੱਧਰ ਚਾਹ ਦੇ ਇੱਕ
ਉਹ ਆ ਜਾਣੀ ਆ।
ਤੂੰ ਆਪੇ ਚੱਕ ਲਈ ਪਹਿਲਾਂ ਹੀ।
ਹਾਂਜੀ, ਹੁਣ ਉੱਥੇ ਸ਼ੂਟ ਸ਼ਾਟ ਹੋ ਗਿਆ ਸਾਰਾ, ਪਹਾੜਾਂ ਦੇ ਵਿੱਚ ਵੀ ਸ਼ੂਟ ਹੋ ਗਿਆ। ਆਪਣੇ ਰਾਜੂ ਦਾ ਬਾਬਾ ਜੀ ਦਾ ਗਾਣਾ ਆ ਜੋਗੀ ਦਾ। ਤੇ ਹੁਣ ਇਹ ਕੁੱਕੜ ਮਜਾਰੇ ਗਏ ਆ, ਉੱਥੇ ਇੱਕ ਲਾਸਟ ਸ਼ੂਟ ਕਰਨਾ ਇਹਨਾਂ ਨੇ। ਲਾਸਟ ਸ਼ੂਟ ਕਰਨ ਤੋਂ ਬਾਅਦ ਫਿਰ ਨਹੀਂ ਗੜ੍ਹਸ਼ੰਕਰ ਨੂੰ ਆਉਣਾ। ਤੇ ਅਸੀਂ ਹੁਣ ਸਿੱਧੇ ਸ਼ਹਿਰ ਨੂੰ ਆ ਗਏ ਆ। ਥੱਕ ਹੋ ਗਿਆ ਸੀ ਬਹੁਤ, ਤੇ ਕੰਮ ਵੀ ਦੇਖਣਾ ਥੋੜ੍ਹਾ ਜਿਹਾ ਜਾ ਕੇ ਆਪਣਾ, ਤੇ ਕੱਲ ਆਈ ਜਾਂਦੀਆਂ ਸੀਗੀਆਂ ਪਿੱਛੋਂ, ਇਸ ਕਰਕੇ ਸਾਨੂੰ ਹੁਣ ਗੜ੍ਹਸ਼ੰਕਰ ਨੂੰ ਆਉਣਾ ਪੈ ਗਿਆ। ਤੇ ਹੁਣ ਗੜ੍ਹਸ਼ੰਕਰ ਜਾ ਕੇ ਵੀਡੀਓ ਤਿਆਰ ਕਰਕੇ ਬਲੌਗ ਪਾਵਾਂਗੇ, ਤੇ ਦੇਖਿਓ ਸਾਰੇ ਜਣੇ। ਚੰਗਾ।